ਮੌਤਾਂ ਜਵਾਨ ਮੌਤਾਂ ਜਿਹੜੀਆਂ ਇੱਕ ਪਿੰਡ ਦੇ ਅੰਦਰ ਗੁਜਰਾ ਪਿੰਡ ਦੇ ਅੰਦਰ ਹੋਈਆਂ ਮੈਂ ਸਮਝਦਾ ਆ ਉਹਨਾਂ ਪਰਿਵਾਰਾਂ ਤੋਂ ਕੁਝ ਆ ਕਹਿਣਾ ਵੀ ਉਹ ਕੀ ਕਹਿ ਰਹੇ ਸਨ ਉਹਨਾਂ ਦੇ ਘਰੇ ਜਵਾਨ ਮੌਤ ਹੋਈ ਹੈ 17 ਦੇ ਬੈਠੇ ਹੈ ਅੱਜ ਪਰ ਉਹਨਾਂ ਦੇ ਦੁੱਖ ਨਾਲ ਦੁੱਖ ਦੇ ਉੱਤੇ ਆ ਕੇ ਕੋਈ ਮਤਲਬ ਲਾਣ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲੇ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾਲੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ ਤੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਐ ਤੇ ਉਹ ਪਰਿਵਾਰ ਬੱਚੀਆਂ ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀ ਕਿ ਆਪ ਬੱਚੀ ਜਿਹੜੀ ਹੈ ਵਿਧਵਾ ਹੋਗੀ ਉਹਦੀ ਉਮਰ ਕਿੰਨੀ ਕੀ ਹੈ ਇਕਲਾਬ ਬੱਚੀ ਉਮਰ ਕਿਲਚੇ ਦਾ 18 19 ਸਾਲ ਦੀ ਵੀ ਨਹੀਂ ਹੋਣੀ ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ ਨੇ ਪਰਿਵਾਰ ਦੇ ਅੰਦਰੋਂ ਮੁੱਤਵ ਹੋਈ ਹੈ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ ਤੇ ਸਾਡਾ ਮੇਰਾ ਤਾਂ ਮੰਨਣਾ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਏ ਇਸੇ ਚੱਕਰ 'ਚ ਹੈ ਵੀ ਸੁਮੀਲ ਜੀ ਆ ਖੜਾਣ ਲੱਗੇ ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ ਭਗਵੰਤ ਮਾਨ ਜੀ ਦਾ ਆਪਣਾ ਇਲਾਕਾ ਹੈ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜੀਰੀਵਾਲ ਸਾਹਿਬ ਨੂੰ ਬਾਅਦ 'ਚ ਸੰਭਾਲ ਲੈਂਦੇ ਇਹ ਜਿਹੜੀ ਇਹਨਾਂ ਦੀ ਆਪ ਦੇ ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਿਵਾਜਿਆ ਇਹਨਾਂ ਨੂੰ ਭਗਵੰਤ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਹਮਣੇ ਸਾਰਾ ਪੰਜਾਬ ਹੀ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਹੈ ਪਰ ਆ ਦਾ ਆਪ ਦਾ ਨਿਜੀ ਘਰੇ ਜਿੱਥੇ ਬੈਠੇ ਆ ਆਪ ਦਾ ਘਰ ਤਾਂ ਸਾਹਮਣੇ ਪਰ ਜਿਹੜੀ ਸਮੱਸਿਆ ਇੱਥੇ ਵੀ ਚਾਹੇ ਲੋਕ ਅਨਪੜ੍ਹ ਹੈ ਗਰੀਬ ਹੈ ਪਰ ਉਹ ਵੀ ਕਹਿ ਰਹੇ ਆ ਵੀ ਇਹ ਜਿਹੜੇ ਤੰਨਾਡ ਹੈ ਦਾਰੂ ਦਾ ਗੰਦਾ ਚਲਾਉਂਦੇ ਆ ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ ਇਹਨੇ ਪਰਿਵਾਰੀ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ ਕਹ ਰਹੇ ਸੀ ਉਥੇ ਜਾ ਕੇ ਉਹਨਾਂ ਨਾਲ ਅਸੀਂ ਦੇ ਖੇਡਦੇ ਆ ਭਗਵੰਤ ਮਾਨ ਜੀ ਤੇ ਅੱਜ ਕਿਸੇ ਹੋਰ ਦੇ ਗਲਚੇ ਪਾਣਾ ਚਾਹੁੰਦੇ ਆ ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਜਿੱਥੇ ਕਹ ਰਹੇ ਹਰਿਆਣ ਬਾਰਡਰ ਦੇ ਉੱਤੇ ਪਈਆਂ ਤੇਜਪੁਰੇ ਕਿਥੇ ਕਹ ਰਹੇ ਆ ਉਹਨੂੰ ਵੀ ਕਹਿੰਦੇ ਜੀ ਐਸ਼ੇ ਜੇ ਲੋਕਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਹਾ ਸੀ ਜੋ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆ ਮੈਂ ਇਲੈਕਸ਼ਨ ਕਮਿਸ਼ਨ ਨੂੰ ਕਲਾਈ ਬੇਨਤੀ ਕਰਕੇ ਆਇਆ ਸੀ ਮਨ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਆ ਅਸੀਂ ਸਵੇਰੇ ਉਹਨਾਂ ਨੂੰ ਕਹਿ ਗਏ ਆ ਮੇਰੇ ਖਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ ਜਿਹੜੀ ਐ ਐਸਆਈਟੀ ਬਣੀ ਐ ਆ ਕੋਈ ਭਗਵੰਤ ਮਾਨ ਜੀ ਨੇ ਨਹੀਂ ਬਣਾਈ ਸਾ ਆ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸਆਈਟੀ ਬਣੀ ਐ ਨਹੀਂ ਤਾਂ ਭਗਵੰਤ ਮਾਨ ਜੀ ਨੇ ਇਨੇ ਦਿਨ ਹੋ ਗਏ ਬੋਲੇ ਉਹਨਾਂ ਨੂੰ ਤਾਂ ਯਾਦ ਹੀ ਨਹੀਂ ਉਹਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ ਫਰਜ ਬਣਦਾ ਸੀਗਾ ਇੱਥੇ ਆ ਕੇ ਕਰਦੇ ਪਰ ਜਿਹੜਾ ਇਲਜ਼ਾਮ ਮੈਂ ਕਰ ਲਓ ਥੇ ਇਲੈਕਸ਼ਨ ਕਮਿਸ਼ਨ ਚ ਕੀ-ਕੀ ਆਇਆ ਸੀ ਸਿਬਨ ਸਾਹਿਬ ਨੂੰ ਇਹ ਉਹਨਾਂ ਦੇ ਥਰੂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਥੇ ਦਿੱਲੀ ਮੈਸੇਜ ਕਰਵਾਇਆ ਸੀਗਾ ਵੀ ਪੰਜਾਬ ਦਾ ਜਿਹੜਾ दारू ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ दारू ਜਿਸ ਤੋਂ ਜ਼ਿਆਦਾ ਮਨਾ ਹੁੰਦਾ ਹੈ ਯੋ ਕਿ ਸਾਰਾ ਮਸਲਾ ਪੈਸੇ ਕਮਾਉਣ ਦਾ ਹੈ ਸਭ ਉਹ ਪੈਸੇ ਕਮਾਉਣ ਵਾਸਤੇ ਜਿਹੜੇ ਜੇਲਾ ਚ ਇਹਨਾਂ ਦੇ ਗੈਂਗਸਟਰਸ ਬੈਠੇ ਹੈ ਜਿਹੜੇ ਲੀਕਰ ਮਾਫੀਆ ਦਾਰੂ ਮਾਫੀਆ ਜੇਲਾ ਚ ਬੈਠਾ ਉੱਤੋਂ ਚੱਲ ਰਹੀ ਹੈ ਸਿਟੀ ਦੀ ਪ੍ਰੀਲੀਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਣ ਤੋਂ ਪਹਿਲਾਂ ਆਫੀਸਰਸ ਕਹਿ ਰਹੇ ਹੈ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋਇਆ ਹੈ ਇੱਥੇ ਇਸ ਇਲਾਕੇ 'ਚ ਉਹਦੀ ਸਾਠ ਕੰਡ ਜੇਲ੍ਹ ਚੋਂ ਬਣੀ ਹੈ ਸੰਗਰੂਰ ਜੇਲ੍ਹ ਚੋਂ ਬਣੀ ਹੈ ਭਗਵੰਤ ਮਾਨ ਜੀ ਕਹਿ ਰਹੇ ਆ ਕਿ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ ਚੋਂ ਉੱਥੋਂ ਚਲਾਣ ਦੀ ਇਜਾਜ਼ਤ ਦਿਆਂਗੇ। ਸਾਹਿਬ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ, ਇਜਾਜ਼ਤ ਤਾਂ ਦਿੱਲੀ 'ਚ ਲੋੜ ਪੈਂਦੀ ਐ। ਜਿਹੜੀ ਦਾਰੂ ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਐ, ਪੰਜਾਬ ਦੇ ਜਵਾਨੀ ਨੂੰ ਖੋਰਾ ਲੱਗ ਰਿਹਾ ਐ, ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਐ। ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ ਕੇਜਰੀਵਾਲ ਸਾਹਿਬ ਅੰਦਰ ਬੈਠੇ ਐ ਸੋਦੀਆ ਜੀ ਅੰਦਰ ਬੈਠੇ ਐ ਉਹਨਾਂ ਦੇ ਮੰਤਰੀ ਵਜਿੰਦਰ ਜੀ ਅੰਦਰ ਬੈਠੇ ਐ ਉਹਨੂੰ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲਿਆਉਣ ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੋਜ਼ਗਾਰ ਚੱਲ ਰਿਹਾ ਇਟਸ ਅ ਬਿਜ਼ਨਸ ਐਜ਼ ਯੂਜੂਅਲ ਜਿਵੇਂ ਕਹਿੰਦੇ ਆ ਨਾ ਵੀ ਅੰਦਰ ਫਰੋਤੇ ਵੀ ਲੈ ਰਹੇ ਐ दारू ਵੀ ਵੇਚ ਰਹੇ ਐ ਚਿੱਟਾ ਵੀ ਵੇਚ ਰਹੇ ਐ ਲੋਕਾਂ ਨੇ ਕਤਲ ਦੇ ਮੀਮਨ ਮੂਸੇਵਾਲਾ ਦਾ ਜਿਹੜਾ ਮਰਡਰ ਐ ਜੇਲ੍ਹ ਤੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ ਇੰਟਰਵਿਊ ਅੰਦਰ ਹੋ ਰਹੀਆਂ ਐ ਟੈਲੀਵਿਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀਆਂ ਐ ਕੰਮ ਕੇਜਰੀਵਾਲ ਸਾਹਿਬ ਨੇ ਕਰਨੇ ਇੱਥੇ ਲੈ ਆਣ ਦਿੱਲੀ ਵਿੱਚੋਂ ਇੱਥੇ ਲੈ ਆਣ ਇੱਥੇ ਚਲਾ ਲੈਣਗੇ ਫਿਰ ਤਾਂ ਕਿਸੇ ਯਾਤ ਲੈਣ ਦੀ ਲੋੜ ਨਹੀਂ ਪ੍ਰਧਾਨ ਜੀ ਦੇਖੋ ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ ਕੱਲ ਇੱਥੇ ਅਮਨ ਰੋੜਾ ਜੀ ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਟੋਲੇ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਇਸ ਪਿੰਡ ਦੇ ਅੰਦਰ ਜਿੰਨਾ ਇਹਨਾਂ ਨੂੰ ਮਤਲਬ ਮੱਲਮ ਲਾਣ ਦੀ بجائے ਜਲੀਲ ਕੀਤਾ ਨੂਰ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ ਵੀ ਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਜੇ ਠੇਕੇ ਤੋਂ ਨਹੀਂ ਲਈਦਾ ਸਭ ਠੇਕੇ ਤੋਂ ਬਾਹਰ ਦੀ ਜਿਹੜੀ ਬਿਕਰੀ ਹੈ ਮਨੁਰੂੜਾ ਜੀ ਉਹ ਵੀ ਤੁਹਾਡੇ ਕਰਿੰਦਿਆਂ ਦੀ ਬਿਕਰੀ ਹੈ ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁਲਿਆ ਹੋਇਆ ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ ਤੇ ਜਿਹੜੀ दारू ਨਕਲੀ ਵੇਚ ਰਹੀ ਹੈ ਕਿਉਂਕਿ ਉਸੇ ਮੁਨਾਫਾ ਜ਼ਿਆਦਾ ਹੈ ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ ਪੰਜਾਬ ਦਾ ਮੇਰਾ ਸਵਾਲ ਮੈਂ ਛੱਡੋ ਮਨੁਰੂੜਾ ਜੀ ਦੇ ਪੁੱਲੇ ਉਹ ਕੀ ਹੈ ਉਹਨਾਂ ਦੇ ਭਗਵੰਦ ਮਾਨ ਜੀ ਪਹਿਲੇ ਫੰਗ ਕੱਟ ਰੱਖੇ ਉਹਨਾਂ ਦੇ ਇਹਨਾਂ ਦੇ ਮੀਤ ਥੇਰ ਜੀ ਦੇ ਫੰਗ ਕੱਟ ਤੇ ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ ਪਿਆਰੀ ਸਮਝ ਲਓ ਤੁਸੀਂ ਆ ਜਿਹੜੇ ਅੱਜ ਆਏ ਆ ਚੀਮਾ ਸਾਹਿਬ ਪਹਿਲਾਂ ਨਹੀਂ ਆਏ ਅੱਜ ਕਿਉਂਕਿ ਪਤਾ ਲੱਗਿਆ ਜਾਖੜ ਆ ਗਿਆ ਆਣ ਲੱਗਿਆ ਤੇ ਭਗਵੰਦ ਮਾਨ ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਪਾ ਕੇ ਸਾਡ ਆਪਣਾ ਰੱਖਿਆ ਜੀ ਹਲਕਾ ਮੈਨੂੰ ਪਤਾ ਹੈ ਸਾਡ ਸਾਰਾ ਪੰਜਾਬ ਉਹਨਾਂ ਨੂੰ ਸੌਂਪ ਰੱਖਿਆ ਸੱਚੀ ਢਲ ਕੇ ਨਹੀਂ ਇੱਕ ਸੈਕਿੰਡ ਸ ਮੈਂ ਜਿਹੜੀ ਗੱਲ ਪੂਰੀ ਕਰਨਾ ਉਹ ਜਿਹੜੇ ਸਾਰੇ ਲੋਕ ਹੈ ਉਹ ਆ ਸਰਕਾਰ ਭੁੱਲ ਗਈ ਅਮਨ ਰੋੜਾ ਜੀ ਨਹੀਂ ਰੋਲਾ ਭਗਵੰਤ ਮਾਨ ਜੀ ਦਾ ਭਗਵੰਤ ਮਾਨ ਜੀ ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਥੋੜੇ ਮੋਢਿਆਂ ਤੇ ਹੈ ਚਾਹੇ ਨਕਲੀ दारू ਵਿੱਚ ਬੇਚੀ ਜਾ ਰਹੀ ਹੈ ਚਾਹੇ ਚਿੱਟਾ ਵੇਚਿਆ ਜਾ ਰਿਹਾ ਇਟਸ ਅ ਲਾਅ ਐਂਡ ਆਰਡਰਸ ਪ੍ਰੋਬਲਮ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਹੈ ਮਨੋ ਰੋੜਾ ਜੀ ਦੀਆਂ ਨਹੀਂ ਜੇ ਨਹੀਂ ਤਾਂ ਫਿਰ ਛੱਡੋ جا کے ہمیں ਝੂਠੇ ਉੱਤੇ ਹੰਝੂ ਪਾਈ ਜਾਂਦੇ ਦਿੱਲੀ ਚ ਤੁਸੀਂ ਵੀ ਗ੍ਰਿਫਤਾਰੀਆਂ ਦੇ ਲੋ ਅੰਦਰ ਬੈਹੋ ਸਰਕਾਰ ਤਾਂ ਚਲਦੀ ਰਹੂਗੀ ਉਹ ਕਹਿੰਦੇ ਅੱਜ ਕਦੇ ਜੇਲ੍ਹ ਚੋਂ ਇੱਕ ਫਰਮਾਨ ਕੱਢੀ ਬੈਠਿਆ ਜੇਲਾ ਚ ਤੇ ਜਾਣਗੇ ਸਭ ਪਰ ਲੋਕ ਨਾ ਮਾਰੋ ਪੰਜਾਬ ਦੀ ਜਵਾਨੀ ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆਖੂ ਰਾਸ ਨਹੀਂ ਲੱਗਣ ਜਾਂਦਾ ਅੱਜ ਗ੍ਰੀਟ ਪਰਿਵਾਰਾਂ ਨੇ ਜੀ ਕਿਹਾ ਕਿ ਮਾਨ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ ਜਦ ਕਿ ਸਾਡੇ ਨਾਲ ਬਿਤਕਰਾ ਕੀਤਾ ਜਾ ਰਿਹਾ ਸਾਨੂੰ ਮੁਆਵਜ਼ਾ 5 ਲੱਖ ਬੋਲਿਆ ਜਾ ਰਿਹਾ ਜਦ ਕਿ ਕੋਈ ਜ਼ਿੰਮੇਵਾਰ ਦੇ ਵਿੱਚੋਂ ਜਦੋਂ ਪਰਿਵਾਰ ਵਿੱਚ ਕੋ ਹਾਦਸਾ ਹੁੰਦਾ ਤਾਂ ਉਹਨੂੰ ਕਰੋੜ ਰੁਪਏ ਦਿੱਤਾ ਜਾਂਦਾ ਹੈ ਸਾਡੇ ਨਾਲ ਬਿਤਕਰਾ ਕੀਤਾ ਜਾ ਰਿਹਾ ਹੈ ਆ ਸਰਕਾਰ ਬਿਨਾ ਕਿਸੇ ਨੀਤੀ ਦੇ ਚੱਲ ਰਹੀ ਹੈ ਸਾਬ ਆ ਹੁਣ ਮੌਕਾ ਨਹੀਂ ਕਿਉਂਕਿ ਜਿੱਥੇ ਖੜਾ ਹਾਂ ਦੇ ਵਿੱਚ ਮੈਂ ਰਾਜਨੀਤੀ ਨਹੀਂ ਰੰਗਦੋਲਣਾ ਚਾਹੁੰਦਾ ਪਰ ਰਾਜਨੀਤੀ ਉਹ ਹੀ ਮਾੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਸੇਵਿਆਂ ਤੇ ਕੀਤੀ ਜਾਂਦੀ ਹੈ ਰਾਜਨੀਤੀ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਸਾਬ ਆਰਬਿਟਰਰੀ ਨਹੀਂ ਹੋ ਸਕਦਾ ਕਿ ਭਗਵੰਤ ਮਾਨ ਜੀ ਫੋਟੋ ਖਿਚਾਣ ਨੂੰ ਅਡੀਕਦੇ ਰਹਿਣ ਵੀ ਕਦੋਂ ਕੋਈ ਸਨੇਵਾ ਆਵੇ ਬਾਰਡਰ ਤੋਂ ਤੇ ਮੈਂ ਕਰੋੜ ਰੁਪਇਆ ਲੈ ਕੇ ਕਰੇ ਜਾਵਾਂ ਦੇ ਫੋਟੋ ਖਿਚਾ ਲਾਂ ਸਾਬ ਆ ਕੋਈ ਬਾਦਰੀ ਨਹੀਂ ਹੈ ਜੱਕੜਦਾ ਤੁਸੀਂ ਇਹਨਾਂ ਪਰਿਵਾਰਾਂ ਵਾਸਤੇ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਵੀ ਇਸ ਹਾਲ ਜੋ ਵੀ ਇਹ ਹਾਲਾਤਾਂ 'ਚ ਡੈਥ ਹੋਗੀ ਸਰਕਾਰ ਦੀ ਪਾਲਿਸੀ ਹੈ ਇਹਨਾਂ ਪੈਸਾ ਮਿਲਣਾ ਤਾਂ ਉਹਨਾਂ ਨੂੰ ਧਰਲੇ ਰਹਿਣ ਦੀ ਲੋੜ ਪਵੇ ਨਾ ਉਹਨਾਂ ਨੂੰ ਕਿਸੇ ਲਈ ਕੋਈ ਲੀਡਰਾਂ ਕੋਲ ਜਾਣਾ ਪਵੇ ਨਾ ਹੀ ਇਸ ਕਿਸਮ ਦੀ ਐਕਸ਼ਨ ਕਮੇਟੀਆਂ ਪਿੰਡਾਂ ਦੇ ਅੰਦਰ ਐਸੇ ਕਰਕੇ ਵੀ ਸਰਕਾਰ ਫੇਲ ਹੋ ਗਈ ਸਰਕਾਰ ਦੀ ਕੋਈ ਨੀਤੀ ਹੈ ਨਹੀਂ ਜਿਹੜਾ ਜਿੱਥੇ ਸਬੂਤ ਲੱਗਦਾ ਜਿਹੜਾ ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮਿਲੂਗਾ ਉਹਨਾਂ ਨੇ ਆਪਦੀ ਸੈਟਿੰਗ ਕਰ ਲੈਣੀ ਹੈ ਲੈ ਤੈਨੂੰ ਕਰੋੜ ਰੁਪਇਆ ਦਵਾ ਦੇਣੇ ਉਹਦੇ ਵਿੱਚ ਸਾਡਾ ਕੀ ਹਿੱਸਾ ਬਣਦਾ ਨਾ ਨਾਮ ਇਸ ਨਾਮ ਇਸ ਨਾਮ ਗੁਜਰਾ ਇਸ ਮੇਤਜੀ 20 ਤੋਂ ਵੱਧ ਮਤਾਂ ਹੋ ਚੁੱਕੀਆਂ ਉਹ ਇਹ ਵੱਡੀ ਘਟਨਾ ਹੈਗੀ ਤੁਸੀਂ ਇਨਕੁਆਰੀ ਕਿਸ ਤਰ੍ਹਾਂ ਦੀ ਚਾਹੁੰਦੇ ਆ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਦੇਖੋ ਅੱਜ ਦੇ ਦਿਨ ਚਾਹੇ ਮੈਂ ਤਾਂ ਕਹਿਣਾ ਵੀ ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕੀਤਾ ਹੈ ਇਨਕੁਆਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤੀ ਹੈ ਭਗਵੰਤ ਮਾਨ ਜੀ ਨੇ ਨਹੀਂ ਕੀਤੀ ਕਿੰਨੇ ਦਿਨ ਹੋ ਗਏ ਭਗਵੰਤ ਮਾਨ ਜੀ ਨੇ ਕਰਨੀ ਸੀ ਤੇ ਨਾਲ ਵੀ ਨਾਲ ਕਰ ਦਿੰਦੇ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਯਾਦ ਚੇਤੇ ਨਹੀਂ ਉਹ ਤਾਂ ਵਿਚਾਰੀਆਂ ਇੱਥੇ ਬੇਬੀਆਂ ਦਸੜੀਆਂ ਸੀਗੀਆਂ ਵੀ ਆ ਤੇ ਜਾ ਕੇ ਉਹ दारू ਵਾਲੇ ਜਿਹੜੀ ਫੈਕਟਰੀਆਂ ਐ ਉੱਥੇ ਜਾ ਕੇ ਉਹਨਾਂ ਕੋਲ ਬੈਠ ਕੇ ਖਾਣਾ ਪੀਣਾ ਵੀ ਕਰਦੇ ਜਾਕਰ ਸਾਹਿਬ 4 ਦਿਨ ਡੈੱਡ ਬੋਡੀਆਂ ਮੋਤੀਆਂ ਦੇ ਉੱਤੇ ਰੋਲਦੀਆਂ ਰਹੀਆਂ ਜਿਹੜੀਆਂ ਵਿਧਵਾ ਹੋਈਆਂ ਨੇ ਉਹਨਾਂ ਨੂੰ ਧਰਨਾ ਲਾਉਣਾ ਪਿਆ ਡੀਸੀ ਦਫ਼ਤਰ ਦੇ ਸਾਹਮਣੇ ਫੇਰ ਕਿਤੇ ਜਾ ਕੇ ਜਿਹੜਾ 5 ਲੱਖ ਰੁਪਏ ਦਾ ਮੁਆਵਜ਼ਾ ਜਾਂ ਕੋਈ 13 ਦਾ ਕਹਿ ਰਿਹਾ ਉਹ ਦਿੱਤਾ ਗਿਆ ਕਿਵੇਂ ਦੇਖਦੇ ਹੋ ਜੀ ਮੋਟਾ ਪੈਸਾ ਐ ਸਾਹਿਬ ਕਿਉਂਕਿ ਜੇ ਰੋਲਾ ਪੈਂਦਿਆ ਇਹਨਾਂ ਨੂੰ ਪਤਾ ਨਹੀਂ ਸੀ ਵੀ ਇੰਨੀ ਮੌਤਾਂ ਹੋ ਜਾਣਗੀਆਂ ਵਿਚਾਰ ਪੰਜ ਹੁੰਦੀਆਂ ਤੇ ਪਰਦਾ ਪਾ ਲੈਣਾ ਸੀਗਾ ਇਹਨਾਂ ਨੇ ਹੁਣ ਮੌਤਾਂ ਇੰਨੀਆਂ ਹੋ ਗਈਆਂ ਹੁਣ ਜੇ ਤੇ ਸੁਨੀਲ ਜਖੜ ਆ ਗਿਆ ਤਾਂ ਭਗਵੰਤ ਮਾਨ ਜੀ ਵੀ ਆ ਗਏ ਅੱਜ ਚੀਮਾ ਸਾਹਿਬ ਵੀ ਆ ਗਿਆ ਮਨਰੂੜਾ ਜੀ ਵੀ ਆ ਗਏ ਇਹ ਸਭ ਦਬਾਅ ਦੇ ਨਾਲ ਕੰਮ ਕਰਨਗੇ ਆ ਜਿਹੜੀ ਚਰਬੀ ਪੈਸੇ ਦੀ ਚੜੀ ਹੈ ਸਾਬ ਮੈਂ ਫੇਰ ਦੁਹਰਾ ਰਿਹਾ ਖੁਦ ਭਗਵੰਤ ਮਾਨ ਜੀ ਨੇ ਕਿਹਾ ਕੋਠਿਆਂ ਤੇ ਚੜ ਚੜ ਕੇ ਕਿਹਾ ਕੇਜਰੀਵਾਲ ਸਾਹਿਬ ਨੇ ਕਿਹਾ ਵੀ दारू ਦੇ ਵਿੱਚ 40 ਹਜ਼ਾਰ ਕਰੋੜ ਰੁਪਏ ਦੀ ਆਮਦਨ ਹੁੰਦੀ ਹੈ ਜੀ ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਕਿਉਂਕਿ ਇਨਕਮ ਟੈਕਸ ਡਿਪਾਰਟਮੈਂਟ ਚੋਂ ਆਏ ਹੈ ਉਹਨਾਂ ਨੂੰ ਪਤਾ ਹੈ ਪੈਸਾ ਕਿੱਥੋਂ ਕੱਢਣਾ ਹੈ ਜੀ ਉਹ ਪੈਸਾ ਕੱਢ ਰਹੇ ਹੈ ਸਾਹਿਬ ਆ ਜਿਹੜੇ ਇਹਨਾਂ ਦੀ ਮਤੋਂ ਹੋਈ ਹੈ ਇਹਨਾਂ ਦੇ ਉਸ ਉਸ ਪੈਸੇ ਕੱਢਣ ਕਰਕੇ ਹੋਈ ਹੈ ਵੀ ਪੈਸਾ ਤਾਂ ਉਦੋਂ ਨਿਕਲੇ ਜਾਊਗਾ ਜੇ ਸਸਤੀ ਸ਼ਰਾਬ ਬਣੂਗੀ ਉਸ 'ਚ ਮਾਰਜਿਨ ਜ਼ਿਆਦਾ ਹੋਊਗਾ ਬਣਾਉਣ ਵਾਲਿਆਂ ਨੂੰ ਤੇ ਹਿੱਸਾ ਵੀ ਗੱਫੇ ਵੀ ਜ਼ਿਆਦਾ ਆਣੇ ਹੈ 40000 ਕਰੋੜ ਰੁਪਏ ਪੰਜਾਬ ਦਾ ਸ਼ਾਇਦ ਮੈਂ ਉਹਨਾਂ ਦੀ ਗੱਲ ਸਹੀ ਮੰਨ ਲਾਂ ਤੋ ਪੈਸਾ ਤਾਂ ਆ ਰਿਹਾ ਹੈ ਖਜ਼ਾਨੇ 'ਚ ਨਹੀਂ ਜਾ ਰਿਹਾ ਦਿੱਲੀ ਜਾ ਰਿਹਾ ਜਿਹਦੇ ਕਰਕੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਦੇ ਨਾਲ ਹੈ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਆ ਕੇ ਕਹੇਗਾ ਵੀ ਇਹਨਾਂ ਦੀ ਵੀ ਜਾਂਚ ਕਰਾਓ ਕੋਖ ਕਰਾਓ ਅੱਜ ਕੋਈ ਕਿਸੇ ਤੇ ਇਲਜ਼ਾਮ ਨਹੀਂ ਲੱਗ ਸਕਦਾ ਵੀ ਪੋਲਿਟੀਕਲ ਵੈਂਡਟਾ ਇਲੈਕਸ਼ਨ ਕਮਿਸ਼ਨ ਹੈ ਨਿਰਪੱਖ ਤੌਰ ਤੇ ਟਰਾਂਸਪੇਰੈਂਟ ਜਾਂਚ ਹੋਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਸਾਰੇ ਪੰਜਾਬ ਦੇ ਇਸ ਸ਼ਰਮ ਨੀਤੀ ਬਾਰੇ ਕੀ ਕਹਾਂਗੇ ਕਹਣਾ ਚੰਨ ਜਿਵੇਂ ਜਲਦੀ ਹੋਇਆ ਜੀ ਦਿੱਲੀ ਵਾਲੇ ਮੈਂ ਫੇਰ ਉਹ ਇਧਰ ਆਉਂਗਾ ਬਾਰ ਬਾਰ ਜਿਹੜਾ ਲਾਹੌਰ ਬੁੱਧੂ ਉਹ ਜੋ ਸ਼ੌਰ ਬੁੱਧੂ 302 ਦੀ ਗੱਲ ਕੀਤੀ ਗਈ ਸੀ ਜਾਕਰ ਸਾਹਿਬ ਪਿੰਡ ਵਾਲਿਆਂ ਦਾ ਕਹਿਣਾ ਕਿ ਜਿਹੜੀ 302 ਦੀ ਗੱਲ ਕੀਤੀ ਸੀ ਅਸੀਂ